Janta di Awaz Chandigarh ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਭੋਤਨਾ ਦੇ ਵਿੱਚ। ਦੋਸਤੋ, ਜਿਵੇਂ ਆਪਾਂ ਭਲੀ ਭਾਂਤੀ ਸਾਰੇ ਜਾਣਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਆ, ਇਸ ਬਾਰਿਸ਼ ਦੇ ਨਾਲ ਪੂਰੇ ਪੰਜਾਬ ਦਾ ਜਿਹੜਾ ਸਿਸਟਮ ਆ, ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈਗਾ। ਤਾਂ ਅਸੀਂ ਪਿੰਡ ਭੋਤਨਾ ਵਿੱਚ ਮੌਜੂਦ ਹਾਂ। ਤਾਂ ਤੁਹਾਨੂੰ ਦੇਖਣ ਨੂੰ ਲੱਗਦਾ ਹੋਵੇ ਜਿਹੜਾ ਮਕਾਨ ਉੱਪਰੋਂ ਬਹੁਤ ਵਧੀਆ ਲੱਗ ਰਿਹਾ ਹੈਗਾ, ਪਰ ਤੁਹਾਨੂੰ ਅੰਦਰਲੀ ਸਥਿਤੀ ਦਿਖਾਈਏ ਤਾਂ ਇਸ ਪਰਿਵਾਰ ਦੇ ਬਹੁਤ ਮਾੜੇ ਹਾਲਾਤ ਹੋਏ ਨੇ। ਜਿਹੜੀ ਛੱਤ ਆ, ਜਿਵੇਂ ਆਪਾਂ ਕਹਿੰਦੇ ਚਿਪ ਚਿਪ ਜਿਹੜਾ ਪਾਣੀ ਆ ਪੂਰਾ ਚੋਂਦਾ ਹੈਗਾ। ਜਿਹੜਾ ਘਰ ਦਾ ਸਮਾਨ ਵੀ ਇਹਨਾਂ ਦਾ ਕਾਫੀ ਖਰਾਬ ਹੋਇਆ। ਗੱਲਬਾਤ ਪਰਿਵਾਰ ਨਾਲ ਸਾਂਝੀ ਕਰਦੇ ਹਾਂ। ਹਾਂਜੀ, ਚਲਿਏ ਆਜੋ। ਕੀ ਨਾਮ ਆ ਜੀ?
ਚਰਨਜੀਤ ਸਿੰਘ।
ਅੱਛਾ, ਕੀ ਨਾਮ ਕਿ- ਅਹ ਕਿਵੇਂ ਤੁਹਾਨੂੰ ਜਿਹੜਾ ਮਕਾਨ ਤੁਹਾਡਾ ਚੋਣ ਲੱਗਿਆ, ਕਦੋਂ ਕੀ ਗੱਲਬਾਤ ਹੋਈ ਹੈ?
ਇਹ ਕਈ ਬਾਰਿਸ਼ ਪੈਣ, ਲਗਾਤਾਰ ਬਾਰਿਸ਼ ਪੈਣ ਨਾਲ ਚੋਣ ਲੱਗ ਗਿਆ ਜੀ।
ਹੂੰ।
ਤੇ ਉਹਦਾ ਲੋਨ ਲਾਣ ਚੱਕ ਕੇ ਮਕਾਨ ਬਣਾਇਆ ਸੀਗਾ ਜੀ। ਹੁਣ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦਾ, ਪਰ ਹਾਲਾਤ ਬਹੁਤ ਮਾੜੇ ਆ ਜੀ ਇਹਦੇ।
ਠੀਕ ਹੈ।
ਹਾਂਜੀ।
ਅਹ ਘਰ ਵਿੱਚ ਕੀ ਕੀ ਸਮਾਨ ਬਾਰਿਸ਼ ਦੇ ਪਾਣੀ ਨਾਲ ਖਰਾਬ ਹੋਇਆ?
ਸਭ ਕੁਝ ਹੀ ਖਰਾਬ ਹੋ ਗਿਆ ਜੀ, ਸਮਾਨ, ਪੇਟੀਆਂ ਪੂਟੀਆਂ ਸਾਰਾ ਕੁਝ ਖਰਾਬ ਹੋਇਆ, ਪੱਖੇ ਵੀ, ਕੁਝ ਵੀ ਨਹੀਂ ਬਚਿਆ ਜੀ।
ਬੈੱਡ ਬੁੱਡ ਸਾਰੇ ਖਰਾਬ।
ਉੱਪਰੋਂ ਬੈੱਡ ਬੁੱਡ ਸਭ ਖਤਮ ਹੋਇਆ ਪਿਆ ਜੀ। ਆਪਣਾ ਬਾਕੀ ਤੁਸੀਂ ਦੇਖਿਆ ਸਮਾਨ ਆਪਣਾ ਕੁਛ ਅੰਦਰ ਵੀ ਖਰਾਬ ਹੋ ਜਾਂਦਾ ਜੀ।
ਹਾਂਜੀ।
ਹਾਂਜੀ। ਹੁਣ ਜਗ੍ਹਾ ਹੈ ਨਹੀਂ ਬਾਹਰ ਕੱਢੀਏ, ਇਸ ਬਾਹਰ ਤਾਂ ਮੀਂਹ ਪਈ ਜਾਂਦਾ ਜੀ। ਕੁਛ ਆਹ ਤਰਪਾਲਾਂ ਤਰਪੂਲਾਂ ਢੱਕ ਲਿਆ ਸਮਾਨ, ਬਸ ਇਹੀ ਹੈ ਜੀ। ਹੁਣ ਕੀ ਕਰ, ਹਾਂਜੀ ਨਹੀਂ ਇਹ ਚੀਜ਼ ਦਾ।
ਹਾਂਜੀ ਭੈਣ।
ਹਾਂਜੀ ਵੀਰੇ, ਕਿਸ਼ਤਾਂ ਨਾਲ ਪਾਇਆ ਸੀ ਇਹ ਸਾਰਾ ਘਰ ਸਾਡਾ ਮਕਾਨ ਜਾਂਦੀ ਸਾਰਾ ਹੀ ਵਹਿ ਗਿਆ।
ਹੂੰ।
ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦਾ, ਪਰ ਸੱਤ ਵੇਖਣ ਨੂੰ ਵਧੀਆ ਨਹੀਂ ਗੀ ਇਹਦੀ।
ਹੂੰ।
ਸੱਤ ਸਾਰੀ ਹਾਲਾਤ ਦੇਖੋ, ਮੇਰੇ ਪੋਤੇ ਪੋਤੀਆਂ ਭੋਰਾ ਭੋਰਾ ਜਵਾਕਾਂ। ਅੱਜ ਅਸੀਂ ਇਸ ਸੱਤ ਦੇ ਥੱਲੇ ਆਉਣੇ ਆਂਗੇ। ਜਦੋਂ ਸੱਤ ਦੇ ਥੱਲੇ ਆਉਣੇ ਆ ਅਸੀਂ, ਪਰ ਮੇਰੀ ਹੱਥ ਬੰਨ੍ਹ ਬੇਨਤੀ ਆ ਮੈਨੂੰ, ਉਧਰ ਮੈਂ ਤਾਂ ਕਿਸ਼ਤਾਂ ਭਰਦੀ ਆ, ਉਧਰ ਮੈਂ ਸੱਤ ਬਣਾਉਣ ਯੋਗ ਨਹੀਂ ਗੀ।
ਹੂੰ।
ਹਾਂਜੀ, ਪਰ ਲੋਨ ਨਹੀਂ ਸਾਡੇ ਖਤਮ ਹੋਏ।
ਲੋਨ ਹੀ ਨਹੀਂ ਖਤਮ ਹੋਏ ਸਾਡੇ ਹਲੇ ਹਲੇ ਤੱਕ। ਲੋਨ ਲੋਨ ਦੀਆਂ ਕਿਸ਼ਤਾਂ ਭਰੀ ਜਾਣਾ, ਲੋਨ ਹੀ ਨਹੀਂ ਖਤਮ ਹੋਈ ਜੀ।
ਹੂੰ। ਅੱਛਾ, ਤੁਹਾਡੇ ਫਾਦਰ ਸਾਹਿਬ ਦੀ ਮੌਤ ਹੋਈ ਹੈ?
ਉਹਨਾਂ ਦੀ ਡੈਥ ਹੋਈ ਉਹਨਾਂ ਨੇ ਪੰਜ ਸਾਲ ਹੋ ਗਏ ਡੈਥ ਹੋਈ ਨੂੰ ਜੀ।
ਹਾਂਜੀ, ਉਹਨਾਂ ਦੀ ਡੈਥ ਹੋਈ ਵੀ।
ਹਾਂਜੀ, ਦੋ ਹਜ਼ਾਰ ਵੀਹ ਚ ਲੋਕਡਾਊਨ ਚ ਹੋ ਗਈ ਸੀਗੀ ਜੀ।
ਚਲੋ, ਦੇਖੋ ਇੱਥੇ ਬੜੇ ਸਮਾਜ ਸੇਵੀ ਨੇ ਹਨਾ, ਤੇ ਜਿਵੇਂ ਆਪਾਂ ਕਹਿ ਦਈਏ ਕਿ ਇੱਥੋਂ ਅਹ, ਬਹੁਤ ਸਾਰੇ ਲੋਕ ਐਸੇ ਜਿਹੜੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਪਰਿਵਾਰਾਂ ਦੀ ਮਦਦ ਕਰਦੇ ਆ।
ਹਾਂਜੀ।
ਹਾਂਜੀ,
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਹੈ, ਕੀ ਕਹੋਗੇ ਉਹਨਾਂ ਨੂੰ?
ਬਸ ਮਦਦ ਕੀਤੀ ਜਾਵੇ ਜੀ, ਜਿੰਨੇ ਹੋ ਸਕੇ ਸਹਾਇਤਾ ਕੀਤੀ ਜਾਵੇ ਜੀ।
ਹੂੰ।
ਗਰੀਬ ਪਰਿਵਾਰ ਆ ਜੀ, ਸਹਾਇਤਾ ਜ਼ਰੂਰ ਕੀਤੀ ਜਾਵੇ।
ਮਕਾਨ ਦੀ ਛੱਤ ਬ- ਬਦਲੀ ਜਾਵੇ ਜੀ, ਜਿੰਨਾ ਹੋ ਸਕੇ ਸਹਾਇਤਾ ਕੀਤੀ ਜਾਵੇ ਜੀ।
ਹੂੰ। ਹਾਂਜੀ।
ਬੰਦ ਹੋ ਗਿਆ ਆ, ਬੰਦ ਹੋ ਗਿਆ ਫੋਨ, ਮੋਬਾਈਲ ਬੰਦ ਹੋ ਗਿਆ।
ਗਰੀਬ ਪਰਿਵਾਰਾਂ ਜੀ, ਅਸੀਂ ਸਹਾਇਤਾ ਜ਼ਰੂਰ ਦਿੱਤੀ ਜਾਵੇ ਸਾਨੂੰ, ਯਾਨੀ ਕਿ ਵੀ ਉਹ ਦਿਹਾੜੀ ਜੋਤੇ ਵਾਲੇ ਉਹੀ ਕਰੀਦਾ, ਉਹੀ
ਬੰਦ ਹੋ ਗਈ।
ਬਸ ਉਹੀ ਕਰੀਦਾ, ਉਹੀ ਖਵਾ ਖਾਈਦਾ ਜੀ।
ਖਾਈਦਾ ਗਾ। ਪਰ ਹੁਣ ਕੰਮ ਵੀ ਖੜ ਗਏ, ਯਾਨੀ ਕਿ ਵੀ ਕਰਕੇ ਵੀ ਖਾਣ ਯੋਗ ਨਹੀਂ ਗੇ।
ਇੱਕ ਸੈਕਿੰਡ, ਇੱਕ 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 ਸੈਕਿੰਡ, ਇੱਕ ਮਿੰਟ, ਇੱਕ ਮਿੰਟ। ਉਹ ਬੰਦ ਨਹੀਂ ਹੋਇਆ, ਉਹ 'ਚ ਬਲੈਕ ਚੱਲੀ ਜਾਂਦਾ ਹੁੰਦਾ ਜੀ।
ਚੱਲ ਹਾਂਜੀ।
ਹਾਂਜੀ।
ਹੈਂ, ਕਰਕੇ ਵੀ ਖਾਣ ਜੋਗੇ ਨਹੀਂ, ਕਿਉਂਕਿ ਬਾਰਸ ਪੈਣੇ ਕਾਰਨ ਲਗਾਤਾਰ ਹਫ਼ਤਾ ਹੋ ਗਿਆ ਬਾਰਸ ਪੈਂਦੀ ਨੂੰ, ਹਫ਼ਤਾ ਹੋ ਗਿਆ, ਕੋਈ ਦਿਹਾੜੀ ਨਹੀਂ ਲੱਗੀ। ਜਾਣੀ ਦੀ ਉਹੀ ਕਾਰਨ ਅਸੀਂ ਤਾਂ ਖਾਣ ਯੋਗ ਵੀ ਕੁਛ ਵੀ ਨਹੀਂ ਸਾਡੇ ਕੋਲ ਤਾਂ ਖਾਣ ਨੂੰ ਇਸ ਟਾਈਮ ਦੇ ਵਿੱਚ।
ਹੂੰ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਹੈ, ਕਿਉਂਕਿ ਇੱਥੇ ਦੇਖੋ ਸਮਾਜ ਸੇਵੀ ਬੜੇ ਨੇ। ਜਿਵੇਂ ਅਸੀਂ ਗੱਲ ਕਰੀਏ ਪੰਜਾਬੀਆਂ ਦੀ ਤਾਂ ਪੂਰਾ ਪੰਜਾਬ ਮਦਦ ਕਰਨ ਜੁਟਿਆ ਹੋਇਆ ਨਾ, ਰਾਸ਼ਨ ਪਹੁੰਚਾਉਣਾ, ਕਿਸੇ ਵੀ ਤਰ੍ਹਾਂ ਦਾ ਹਰੇ ਚਾਰੇ ਤੱਕ ਪੂਰੀ ਮਦਦ ਕਰ ਰਿਹਾ।
ਹਾਂਜੀ ਹਾਂਜੀ।
ਤਾਂ ਕੀ ਕਹੋਗੇ ਲੋਕਾਂ ਨੂੰ?
ਅਸੀਂ ਇਹੀ ਕਹਾਂਗੇ ਜੀ, ਸਾਨੂੰ ਮਦਦ ਦਿੱਤੀ ਜਾਵੇ, ਸਾਨੂੰ ਖਾਣਾ ਦਿੱਤਾ ਜਾਵੇ, ਸਾਡੇ ਘਰ ਦੇ ਹਾਲਾਤ ਦੇਖ ਕੇ ਮੇਰੀ ਸੱਤ ਬਦਲੀ ਜਾਵੇ। ਬਸ ਇਹੀ ਮੇਰਾ ਕਹਿਣਾ ਕਿ ਹੱਥ ਬੰਨ੍ਹ ਬੇਨਤੀ ਹੈਗੀ, ਜਾਣੀ ਕਿ ਮੇਰੇ ਜਾਂਦੀ ਬੱਚੇ ਰੁਲਦੇ ਆ ਜਿਹੜੇ ਅੱਜ ਸੱਤ ਥੱਲੇ ਆ ਗਏ, ਮੇਰੇ ਬੱਚਿਆਂ ਦੀ ਬਹੁਤ ਔਖਾ, ਬਹੁਤ ਮੈਂ ਮਜਬੂਰ ਆ।
ਹਾਂਜੀ, ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਅ, ਅ, ਗੁਰਨਾਮ ਸਿੰਘ ਸਾਡੇ ਨਾਲ ਮੌਜੂਦ ਹੈ। ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ। ਉਹਨਾਂ ਨੇ ਜ਼ਿਕਰ ਕੀਤਾ ਸੀ ਇਸ ਪਰਿਵਾਰ ਬਾਰੇ ਵੀ ਜਿਹੜਾ ਇਹ ਪਰਿਵਾਰ ਹੈ ਲੋੜਵੰਦ ਪਰਿਵਾਰ ਹੈ ਔਰ ਇਹ ਪਰਿਵਾਰ ਇੱਕ ਐਸੀ ਘੜੀ ਵਿੱਚ ਦੀ ਨਿਕਲਿਆ ਜਿੱਥੇ ਕਿ ਆਪਾਂ ਕਹਿ ਦਈਏ ਜਿਵੇਂ ਅ, ਗੱਲ ਕਰਦੇ ਹਾਂ ਵੀ ਆਪਾਂ ਉਹ ਪਰਿਵਾਰ ਇਸ ਤਰ੍ਹਾਂ ਦਾ ਵੀ ਜਿਵੇਂ ਮੁੱਠੀ ਜਾਨ ਲਈ ਗੱਲ ਕਹਿ ਦਈਏ ਹਨਾ, ਹਜੇ ਬੇਸ਼ੱਕ ਖਤਰੇ ਦੇ ਬੱਦਲ ਟਲੇ ਨਹੀਂ ਹੈਗੇ, ਜਿਹੜਾ ਵਾਰਸ ਆ ਉਹ ਮਤ- ਮਤਲਬ ਅਜੇ ਪੈ ਰਹੀ ਹੈਗੀ, ਪਰ ਇਸ ਪਰਿਵਾਰ ਦੀ ਜਾਨ ਮੁੱਠੀ 'ਚ ਆਈ ਹੋਈ ਹੈ, ਇਹ ਕਿੱਧਰ ਜਾਣਗੇ, ਬੱਚੇ ਲੋਕੇ ਕੀ ਕਰਨਗੇ ਹਨਾ। ਤਾਂ ਸਾਡੇ ਨਾਲ ਅ, ਗੁਰਨਾਮ ਸਿੰਘ ਵੀ ਮੌਜੂਦ ਨੇ ਉਗਰਾਹਾਂ ਜਥੇਬੰਦੀ ਦੇ, ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਕਿ ਉਹਨਾਂ ਦੇ ਵੀ ਇਸ ਪਰਿਵਾਰ ਲਈ ਕੀ ਕਹਿਣਾ ਚਾਹੁੰਦੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ Janta Di Awaz ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਬਿਲਕੁਲ ਹੀ ਤੁਸੀਂ ਜਨਤਾ ਦੀ ਆਵਾਜ਼ ਹੋ ਨਿਬੜੇ ਹੋ। ਇਸ ਦੁੱਖ ਦੀ ਘੜੀ ਦੇ ਵਿੱਚ, ਸੰਕਟ ਦੇ ਵਿੱਚ ਡਿੱਗਦੇ ਘਰਾਂ ਦੀ, ਗਰੀਬਾਂ ਦੀ ਸਾਰ Janta Di Awaz channel ਜੋ ਲੈ ਰਿਹਾ, ਪਰਮਾਤਮਾ ਤੁਹਾਨੂੰ, ਤੁਹਾਡੇ ਚੈਨਲ ਨੂੰ ਚੜ੍ਹਦੀ ਕਲਾ 'ਚ ਰੱਖੇ। ਦੂਸਰੀ ਗੱਲ ਜਿਹੜੀ ਇੱਥੇ ਆਪਾਂ ਅੱਜ ਆਏ ਆ, ਪਹੁੰਚੇ ਆ ਇਸ ਗਰੀਬ ਪਰਿਵਾਰ ਦੇ ਘਰੇ, ਇਸ ਗਰੀਬ ਪਰਿਵਾਰ ਦੀ ਆਪਾਂ ਹਾਲਤ ਦੇਖੀ ਹੈ ਤੇ ਕਈ ਤਾਂ ਮਤਲਬ ਹਾਲਤ ਉਹ ਹੁੰਦੀ ਨੀ ਗੀ, ਜਾਣ ਬੁੱਝ ਕੇ ਲੋਕਾਂ ਤੋਂ ਪੈਸੇ ਲੈਣ ਦੇ ਮਾਰੇ ਬੜਾ ਕੁਛ ਕਰਦੇ ਆ ਲੋਕ, ਦੁਨੀਆ ਸਾਰੇ ਤਰ੍ਹਾਂ ਦੀ ਆ।
ਦਿਖਾਇਆ ਜਾਵੇ।
ਪਰ ਇਹ ਆਪਾਂ ਖੁਦ ਦੇਖੀ ਆ ਹਾਲਤ, ਬਹੁਤ ਵਧੀਆ ਘਰ ਦੇਖਣ ਨੂੰ ਲੱਗਿਆ ਜਦੋਂ ਆਏ, ਤੇ ਜਦੋਂ ਬਾਹਰੋਂ ਦੇਖਿਆ ਪਲਾਸਟਰ ਹੋਇਆ ਵਾ, ਡਾਟਾਂ ਲੱਗੀਆਂ ਹੋਈਆਂ, ਪਰ ਜਦੋਂ ਉਹਨਾਂ ਦੀ ਹਾਲਤ ਵੇਖੀ, ਡਾਟਾਂ ਵੀ ਉਹਦੇ ਨਾਲ ਤਾਂ ਜੇ ਆਪਾਂ ਐਂ ਕਹਿ ਦਈਏ ਵੀ ਬੋਰੀਆਂ ਦਾ ਪੱਲੜ ਬਣਾ ਕੇ ਉਹਦੇ ਥੱਲੇ ਰਹਿ ਲਈਏ, ਓਨਾ ਪਾਣੀ ਤਾਂ ਉਹਦੇ ਥੱਲੇ ਵੀ ਨਹੀਂ ਆਉਂਦਾ ਜਿੰਨਾ ਪਾਣੀ ਇਹਨਾਂ ਡਾਟਾਂ ਦੇ ਵਿੱਚੋਂ ਸਿਮ ਰਿਹਾ। ਇਹਨਾਂ ਨੇ ਇਹ ਮਕਾਨ ਕੋਈ ਕਿਸੇ ਬਿਜ਼ਨਸ ਦੇ ਵਿੱਚੋਂ ਮੁਨਾਫਾ ਕਮਾ ਕੇ ਨਹੀਂ ਪਾਇਆ। ਇਹਨਾਂ ਨੇ ਇਹ ਮਕਾਨ ਦਿਹਾੜੀਆਂ ਕਰਕੇ, ਮਿਹਨਤ ਮਜ਼ਦੂਰੀ ਕਰਕੇ, ਫਾਈਨਾਂਸ ਕੰਪਨੀਆਂ ਤੋਂ ਮੋਟੇ ਵਿਆਜ ਤੇ ਲੋਨ ਲੈ ਕੇ ਇਹ ਮਕਾਨ ਇਹਨਾਂ ਨੇ ਆਪਦੇ ਰਹਿਣ ਵਾਸਤੇ ਰਹਿਣ ਬਸੇਰਾ ਬਣਾਇਆ ਸੀ। ਪਰ ਕੁਦਰਤ ਦੀ ਮਾਰ ਪਈ ਹੈ ਇਹਨਾਂ ਤੇ ਬਹੁਤ ਭੈੜੀ, ਉਹ ਰਹਿਣ ਬਸੇਰਾ ਵੀ ਅੱਜ ਰਹਿਣ ਬਸੇਰਾ ਨਹੀਂ ਰਿਹਾ, ਕਿਉਂਕਿ ਜਿਹੜਾ ਰਹਿਣ ਬਸੇਰਾ ਰਹਿਣ ਵਾਸਤੇ ਬਣਾਇਆ ਸੀ ਉਹੀ ਰਹਿਣ ਬਸੇਰਾ ਅੱਜ
ਕਿੱਦਾਂ
ਬਿਲਕੁਲ ਮਤਲਬ ਇਹਨਾਂ ਨੂੰ ਉਹ ਜਿਹੜੀ ਰਹਿਣ ਬਸੇਰਾ ਬਣਾ ਕੇ ਇਹਨਾਂ ਨੂੰ ਰਾਹਤ ਮਿਲਣੀ ਸੀ, ਇਹਨਾਂ ਦੇ ਕਾਲਜੇ ਠੰਡ ਪੈਣੀ ਸੀ, ਉਹ ਨਹੀਂ ਪਈ। ਸਗੋਂ ਇਹਨਾਂ ਨੂੰ ਉਸ ਰਹਿਣ ਬਸੇਰੇ ਨੂੰ ਛੱਡ ਕੇ ਆਹ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਕਾਲੇ ਰੰਗ ਦਾ ਕਾਗਜ਼ ਪਾ ਕੇ ਉਹਦੇ ਥੱਲੇ ਸਮਾਨ ਢੱਕ ਕੇ ਉਹਦੇ ਥੱਲੇ ਰਹਿਣ ਲਈ ਸਾਰਾ ਪਰਿਵਾਰ ਮਜਬੂਰ ਹੈ। ਛੋਟੇ ਛੋਟੇ ਬੱਚੇ, ਸਾਰਾ ਪਰਿਵਾਰ ਉਹ ਕਾਗਜ਼ ਦੇ ਥੱਲੇ ਰਹਿ ਕੇ ਆਪਦਾ ਟਾਈਮ ਪਾਸ ਕਰ ਰਹੇ ਆ। ਦਾਸ ਗੁਰਨਾਮ ਸਿੰਘ ਭੋਤਨਾ, ਬਲਾਕ ਸਹਿਣਾ, ਜ਼ਿਲ੍ਹਾ ਪ੍ਰਧਾਨ, ਸੌਰੀ ਆਪਣਾ ਜ਼ਿਲ੍ਹਾ ਬਰਨਾਲਾ। ਅਸੀਂ ਆਪਦੇ ਵੱਲੋਂ ਕੋਈ ਅਕਾਊਂਟ ਜਾਰੀ ਨਹੀਂ ਕਰਦੇ, ਅਸੀਂ ਆਪਦੇ ਵੱਲੋਂ ਕੋਈ ਮੋਬਾਈਲ ਨੰਬਰ ਜਾਰੀ ਨਹੀਂ ਕਰਦੇ। ਅਸੀਂ ਸਮਾਜ ਸੇਵੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸੇਵਾ ਕਰਨੀ ਹੈ, ਪਰ ਤੁਸੀਂ ਸੇਵਾ ਜ਼ਰੂਰ ਆਪਣੀ ਜਿਹੜੀ ਉਹ ਸੇਵਾ ਗੀ, ਤੁਹਾਡੇ ਵੱਲੋਂ ਕਰੀ ਹੋਈ ਸੇਵਾ ਵੀ ਫੇਰ ਹੀ ਸਫਲੀ ਹੋਊਗੀ, ਫੇਰ ਹੀ ਤੁਹਾਡੇ ਪਰਿਵਾਰ ਨੂੰ ਸਹਾਈ ਹੋਊਗੀ, ਜੇ ਤੁਸੀਂ ਬਿਲਕੁਲ ਆਪ ਸੱਚ ਦੇਖ ਕੇ ਉਸ ਸੇਵਾ ਨੂੰ ਕਰੋਗੇ, ਉਹ ਸੇਵਾ ਪਰਿਵਾਰ ਨੂੰ ਉਸ ਨੂੰ ਦਿਓਗੇ, ਤੁਹਾਨੂੰ ਲੱਗੇ ਵੀ ਹਾਂ ਯਾਰ ਵਾਕਈ ਇਹ ਤਾਂ ਯਾਰ ਜਮਾਂ ਹੀ ਯਾਰ ਮਤਲਬ ਹਾਂ ਇਹਨਾਂ ਦੇ ਸਿਰ ਤੋਂ ਤਾਂ ਸੱਤ, ਪਹਿਲਾਂ ਤਾਂ ਸੱਤ ਪਰਮਾਤਮਾ ਨੇ ਪਰਿਵਾਰ ਦੇ ਸਿਰ ਤੋਂ, ਜੋ ਪਰਿਵਾਰ ਦਾ ਮੁਖੀ ਸੀਗਾ ਧਰਮ ਸਿੰਘ, ਉਹਨਾਂ ਨੂੰ ਇਸ ਗਰੀਬੀ ਦੇ ਕਾਰਨ ਖੁਦਕੁਸ਼ੀ ਕਰਨੀ ਪਈ, ਕਿਉਂਕਿ ਗਰੀਬੀ ਨੇ ਇੰਨਾ ਜਕੜ ਲਿਆ ਸੀ।
ਜੋ
ਉਹ ਪਰਿਵਾਰ ਰੱਬ ਨੇ ਉਹ ਸੱਤ ਖੋਹ ਲਈ। ਉਸ ਤੋਂ ਬਾਅਦ ਹੁਣ ਜੇ ਬੱਚਿਆਂ ਨੇ ਰਹਿਣ ਬਸੇਰਾ ਕਰਿਆ ਸੀਗਾ ਦਿਹਾੜੀਆਂ ਕਰਕੇ ਜਾਂ ਫਾਈਨਾਂਸ ਕੰਪਨੀਆਂ ਤੋਂ ਮੋਟੇ ਵਿਆਜ ਤੇ ਪੈਸੇ ਲੈ ਕੇ, ਉਹ ਵੀ ਅੱਜ ਇਹਨਾਂ ਦਾ ਰਹਿਣ ਬਸੇਰਾ ਨਹੀਂ ਰਿਹਾ। ਸੋ ਦੋਨੇ ਸੱਤਾਂ ਪਰਮਾਤਮਾ ਦੀ ਕਰੋਪੀ ਦਾ ਸ਼ਿਕਾਰ ਹੋ ਗਈਆਂ। ਸੋ ਬੇਨਤੀ ਕਰਦੇ ਹਾਂ ਸਮਾਜ ਸੇਵੀਆਂ ਨੂੰ, ਜਿਵੇਂ ਕਿ ਹੁਣ ਮਾਝਾ ਸਾਈਡ ਤੇ ਦੁਆਬਾ ਸਾਈਡ ਹੜ੍ਹਾਂ ਦੀ ਮਾਰ ਪਈ ਹੋਈ ਆ, ਬੜੀਆਂ ਸਮਾਜ ਸੇਵੀ ਜਥੇਬੰਦੀਆਂ, ਬੜੇ ਪਿੰਡ ਕਮੇਟੀਆਂ, ਬੜੀਆਂ ਪਿੰਡਾਂ ਦੀਆਂ ਪੰਚਾਇਤਾਂ, ਬੜੇ ਕਲੱਬ ਬੜਾ ਟਰਾਲੀਆਂ ਭਰ ਭਰ ਕੇ ਉੱਧਰ ਨੂੰ ਲੈ ਕੇ ਜਾ ਰਹੇ ਆ। ਜਾਣਾ ਵੀ ਚਾਹੀਦਾ, ਲੋੜ ਹੈ, ਪਰ ਉੱਥੇ ਦਾਸ ਵੱਲੋਂ ਇੱਕ ਬੇਨਤੀ ਇਹ ਵੀ ਹੈ ਕਿ ਜੇ ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਗੁਆਂਢ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਦੁੱਖ ਤਕਲੀਫ ਆਉਂਦੀ ਆ, ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰੂੰਗਾ ਕਿ ਸਭ ਤੋਂ ਪਹਿਲਾਂ ਤਾਂ ਆਪਦੇ ਆਂਢ ਗੁਆਂਢ ਨੂੰ, ਆਪਦੇ ਆਲੇ ਦੁਆਲੇ ਨੂੰ, ਆਪਦੇ ਨਗਰ ਖੇੜੇ ਨੂੰ ਸਹਾਇਤਾ ਪਹੁੰਚਦੀ ਕਰੋ, ਉਹਨਾਂ ਦੀ ਬਾਂਹ ਫੜੋ। ਉਹ ਵੀ ਇੱਕ ਪਰਮਾਤਮਾ ਦੀ ਦਰਗਾਹ 'ਚ ਹੀ ਹਰਾ ਹੋਣ ਵਾਲਾ ਦਾਨ ਤੁਹਾਡੇ ਵੱਲੋਂ ਹੋਊਗਾ। ਸੋ ਬੇਨਤੀ ਆ ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਸਾਡੇ ਨਾਲ ਉਗਰਾਹਾਂ ਜਥੇਬੰਦੀ ਦੇ ਗੁਰਨਾਮ ਸਿੰਘ ਜੀ। ਆਪਾਂ ਪਰਿਵਾਰ ਨਾਲ ਗੱਲ ਸਾਂਝੀ ਕਰਾਂਗੇ। ਦੋਸਤੋ, ਜੇਕਰ ਤੁਸੀਂ ਇਹਨਾਂ ਦੇ ਘਰ ਤੱਕ ਪਹੁੰਚ ਕਰਨੀ ਚਾਹੁੰਦੇ ਹੋ, ਕਈ ਪਰਿਵਾਰ ਇਸ ਤਰ੍ਹਾਂ ਹੁੰਦੇ ਨੇ, ਤਾਂ ਤੁਹਾਨੂੰ ਅਸੀਂ ਇਹਨਾਂ ਦਾ ਥੋੜ੍ਹਾ ਐਡਰੈਸ ਦੱਸ ਦਈਏ ਤੇ ਤੁਹਾਨੂੰ ਅਸੀਂ ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸਾਂਗੇ ਤਾਂ ਕਿ ਤੁਸੀਂ ਇਹਨਾਂ ਨਾਲ ਸਿੱਧੀ ਕਿ ਫੋਨ ਵੱਜਦਾ ਜੀ।
ਫੋਨ ਨੰਬਰ।
ਬੰਦ ਹੋ ਗਈ।
ਤੇ ਤੁਸੀਂ ਇਸ ਪਰਿਵਾਰ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਤਾਂ ਪਹਿਲਾਂ ਤਾਂ ਮੈਂ ਕਹੂੰਗਾ ਬ੍ਰਦਰ, ਤੁਹਾਡਾ ਮਤਲਬ ਮਕਾਨ ਕਿੱਥੇ ਆ, ਥੋੜ੍ਹਾ ਦੱਸੋ ਵੀ।
ਐਡਰੈਸ।
ਕਈ ਵਾਰੀ ਬਹੁਤ ਸਾਰੇ ਲੋਕ ਹੁੰਦੇ ਨੇ ਤੁਹਾਡੇ ਘਰ ਤੱਕ ਆ ਕੇ ਦੇਖਣਾ ਚਾਹੁੰਦੇ ਹੁੰਦੇ ਨਾ, ਤਾਂ ਮਤਲਬ ਉਸ ਤੋਂ ਬਾਅਦ ਮਦਦ ਕਰਨਾ ਚਾਹੁੰਦੇ ਆ, ਕਿੱਥੇ ਆ?
ਪਿੰਡ ਭੋਤਨਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹੂੰ
ਧਰਮਾ ਕਨੈਕਟਰ ਮਤਲਬ ਡੈਡੀ ਦਾ ਨਾਂ ਸੀ ਮੇਰੇ ਦਾ ਜੀ।
ਹੂੰ ਤੁਹਾਡੇ ਜਿਵੇਂ ਘਰ ਦੇ ਨੇੜੇ ਕੀ ਆ ਜੀ ਮਤਲਬ?
ਮਤਲਬ ਹਰੇਕ ਮੈਂ ਸਾਰੇ ਜਾਣਦੇ। ਹਾਂਜੀ, ਗੁਰੂ ਘਰ ਜੀ, ਛੇਵੀਂ ਪਾਤਸ਼ਾਹੀ ਦਾ ਜੀ।
ਛੇਵੀਂ ਪਾਤਸ਼ਾਹ ਗੁਰ- ਗੁਰਦੁਆਰਾ ਸਾਹਿਬ, ਦਾਣਾ ਮੰਡੀ।
ਹਾਂਜੀ, ਦਾਣਾ ਮੰਡੀ ਜੀ।
ਠੀਕ ਹੈ। ਅੱਛਾ, ਮੋਬਾਈਲ ਨੰਬਰ ਵੀ ਤੁਹਾਨੂੰ ਦੱਸ ਦਿਓ ਜੀ ਨਾ, ਤਾਂ ਤਾਂ ਕਿ ਤੁਹਾਡੇ ਨਾਲ ਲੋਕ ਸਿੱਧੀ ਗੱਲ ਕਰ ਸਕਣ।
ਪਚਾਸੀ ਦੋ ਸੌ ਪਚਾਸੀ ਉਣਹੱਤਰ ਚਾਰ ਸਤਾਈ ਜੀ।
ਹੂੰ, ਦੁਬਾਰਾ ਦੱਸ ਦਿਓ।
ਪਚਾਸੀ ਦੋ ਸੌ ਪਚਾਸੀ ਉਣਹੱਤਰ ਚਾਰ ਸਤਾਈ ਜੀ।
ਦੋਸਤੋ, ਇਸ ਕਾ ਸਾਡੇ ਨਾਲ ਲੋੜਵੰਦ ਪਰਿਵਾਰ, ਇਹਨਾਂ ਨੇ ਤੁਹਾਨੂੰ ਆਪਣਾ ਮੋਬਾਈਲ ਨੰਬਰ ਵੀ ਦੱਸ ਦਿੱਤਾ ਔਰ ਆਪਣੇ ਘਰ ਦਾ ਪੂਰਾ ਐਡਰੈਸ ਵੀ ਦੱਸ ਦਿੱਤਾ ਹਨਾ। ਕੋਈ ਵੀ ਬੰਦਾ ਪਾਰਟੀ ਤੋਂ ਉੱਪਰ ਉੱਠ ਕੇ ਜੇਕਰ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਦੋਸਤੋ, ਤੁਹਾਨੂੰ ਮੈਂ ਅਕਸਰ ਹਰ ਵੀਡੀਓ ਵਿੱਚ ਜ਼ਿਕਰ ਕਰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਹੈ ਜਿਹੜੇ ਬਹੁਤ ਵਿਰਲੇ ਲੋਕ ਨਿਭਾਉਂਦੇ ਨੇ। ਜੇਕਰ ਤੁਹਾਡੇ ਕੀਤੇ ਹੋਏ ਸਹਿਯੋਗ ਦੇ ਨਾਲ ਇਸ ਪਰਿਵਾਰ ਦੇ ਘਰ ਦੀ ਛੱਤ ਦੁਬਾਰਾ ਬਣਦੀ ਹੈ, ਇਸ ਘਰ ਦੇ ਛੋਟੇ ਛੋਟੇ ਬੱਚੇ ਬੈਠੇ ਤੁਹਾਡੇ ਸਾਹਮਣੇ ਮੌਜੂਦ ਨੇ, ਇਹਨਾਂ ਦਾ ਰਹਿਣ ਬਸੇਰਾ ਬਣਦਾ ਗਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਇਸ ਪਿੰਡ ਭੋਤਨਿਆਂ ਦੇ ਇਹ ਘਰ ਦੇ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜਾਂਦੇ ਜਾਂਦੇ ਦੋਸਤੋ, ਤੁਹਾਨੂੰ ਮੈਂ ਇਹ ਕਹਿ ਦੇਣਾ ਬਹੁਤ ਜ਼ਰੂਰੀ ਸਮਝਦਾ ਗਾ ਕਿ ਤੁਸੀਂ ਆਪਾਂ ਬਹੁਤ ਸਾਰੇ ਫਜ਼ੂਲ ਖਰਚੇ ਕਰਦੇ ਹਾਂ, ਬਹੁਤ ਸਾਰੇ ਇਸ ਤਰ੍ਹਾਂ ਆਪਾਂ ਹੁੰਦੇ ਜਿਹੜੇ ਆਪਾਂ ਖਰਚੇ ਕਰਦੇ ਹਾਂ, ਜਿਵੇਂ ਕਹਿੰਦੇ ਦਸਵਾਂ ਦਸੌਂਦ ਕੱਢਦੇ ਹਾਂ ਆਪਾਂ ਹਨਾ। ਤਾਂ ਜੇਕਰ ਕੋਈ ਵੀ ਬੰਦਾ ਪਾਰਟੀ ਵਾਲੇ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ।
ਇੰਨੀ ਕੁ ਆਪਣੀ ਵੱਲੋਂ ਕਵਰ ਹੋਈ।
ਜਿਵੇਂ ਤੁਹਾਨੂੰ ਅਸੀਂ ਇਹ ਪਿੰਡ ਭੋਤਨੇ ਦੇ ਇਸ ਪਰਿਵਾਰ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।